ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਰ ਸੂਚੀਆਂ ਤੇ ਸ਼੍ਰੋਮਣੀ ਅਕਾਲੀ ਅਤੇ ਸਿੱਖ ਜਥੇਬੰਦੀਆਂ ਵੱਲੋਂ ਲਾਏ ਗਏ ਤਾਣਦਲੀਆਂ ਦੇ ਦੋਸ਼ ਸ਼੍ਰੋਮਣੀ ਯੂਥ ਅਕਾਲੀ ਦਲ ਅਤੇ ਸਿੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਬਣੀਆਂ ਨਵੀਆਂ ਵੋਟਰ ਸੂਚੀਆਂ ਤੇ ਇਤਰਾਜ਼ ਕੀਤਾ ਗਿਆ ਇਸ ਸੰਬੰਧੀ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਕੋਮਾਨ ਵਿਖੇ মিডিਏ ਨੂੰ ਸੰਬੋਧਨ ਕਰਦਿਆਂ ਯੂਥ ਅਕਾਲੀ ਦਲ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਕਿਰਨਪ੍ਰੀਤ ਸਿੰਘ ਰਾਜਾ ਬਲੜਵਾਲ ਅਤੇ ਪੰਥਕ ਸੇਵਕ ਜਥਾ ਮਾਝੇ ਦੇ ਬੁਲਾਰੇ ਜਥੇਦਾਰ ਪਲਵਿੰਦਰ ਸਿੰਘ ਮਾੜੀ ਪਨਵਾਨੀ ਆਖਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਰ ਸੂਚੀਆਂ ਵਿੱਚ ਪਤਿਤ ਲੋਕਾਂ ਦੀਆਂ ਵੋਟਾਂ ਪੰਜਾਬ ਸਰਕਾਰ ਦੀ ਸਹਿਤ ਬਣਾਈਆਂ ਗਈਆਂ ਉਹਨਾਂ ਆਖਿਆ ਕਿ ਜਿਸ ਤਰ੍ਹਾਂ ਕੇਂਦਰ ਸਰਕਾਰ ਦਿੱਲੀ ਹਰਿਆਣਾ ਅਤੇ ਹੋਰ ਸੂਬਿਆਂ ਵਿੱਚ ਗੁਰਦੁਆਰਾ ਸਾਹਿਬ ਜੀ ਉੱਪਰ ਕਬਜ਼ਾ ਕੀਤਾ ਹੋਇਆ ਹੈ ਇਸ ਤਰ੍ਹਾਂ ਕੇਂਦਰ ਸਰਕਾਰ ਦੀ ਸ਼ਹਿ ਪੰਜਾਬ ਸਰਕਾਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਵਿੱਚ ਗੈਰ ਸਿੱਖਾਂ ਦੀਆਂ ਵੋਟਾਂ ਬਣਾ ਕੇ ਮਹੰਤਾਂ ਦਾ ਕਬਜ਼ਾ ਕਰਵਾਉਣਾ ਚਾਹੁੰਦੀ ਹੈ ਉਨ੍ਹਾਂ ਸਮੂਹ ਸਿੱਖ ਜਥੇਬੰਦੀਆਂ ਨੂੰ ਅਪੀਲ ਕੀਤੀ ਕਿ ਇਸ ਦੇ ਵਿਰੁੱਧ ਆਵਾਜ਼ ਬੁਲੰਦ ਕੀਤੀ ਜਾਵੇ ਉਨਾਂ ਅੱਖਿਆ ਕਿ ਸ਼੍ਰੋਮਣੀ ਯੂਥ ਅਕਾਲੀ ਦਲ ਇਸ ਦਾ ਸਖਤ ਵਿਰੋਧ ਕਰੇਗਾ। ਉਨਾਂ ਅੱਖਿਆ ਕਿ ਯੂਥ ਅਕਾਲੀ ਵੋਟਰ ਸੂਚੀਆਂ ਵਿੱਚ ਹੋਈਆਂ ਧਾਂਲੀਆਂ ਸੰਬੰਧੀ ਸ਼੍ਰੋਮਣੀ ਅਕਾਲੀ ਦਲ ਦੀ ਹਾਈ ਕਮਾਂਡ ਕੋਲ ਰਿਪੋਰਟ ਪੇਸ਼ ਕਰੇਗਾ। ਸ਼੍ਰੋਮਣੀ ਅਕਾਲੀ ਦਲ ਕਾਨੂੰਨੀ ਕਾਰਵਾਈ ਕਰਨ ਸੰਬੰਧੀ ਮਾਨਯੋਗ ਕੋਰਟ ਦਾ ਰੋਖ ਵੀ ਰੱਖੇ ਤਿਆਰ ਕਰੇਗਾ। ਇਸ ਮੌਕੇ ਜ਼ਿਲ੍ਹਾ ਯੂਥ ਜਨਰਲਸ ਕੱਤਰ ਗੁਰਪ੍ਰੀਤ ਸਿੰਘ ਗੋਪੀ ਪੋਮਾ ਜਥੇਦਾਰ ਬੁਆ ਸਿੰਘ ਮੀਤ ਪ੍ਰਧਾਨ ਐਸਸੀ ਵਿੰਗ ਸ਼੍ਰੋਮਣੀ ਅਕਾਲੀ ਦਲ ਹਾਜ਼ਰ ਸਨ న్యూਸ 24 ਟੀਵੀ ਚੈਨਲ ਤੇ ਗੁਰਦਾਸਪੁਰ ਤੋਂ ਪੱਤਰਕਾਰ ਡਾਕਟਰ ਦਰਿੰਦਰ ਸਿੰਘ ਕੁਮਾਰ ਜਗੀਰ ਸਿੰਘ ਮਾਨ ਅਤੇ ਡਾਕਟਰ ਸਰਬਜੀਤ ਸਿੰਘ ਪਿੰਡਰ ਦੀ ਖਾਸ ਰਿਪੋਰਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕਿਰਨਪ੍ਰੀਤ ਸਿੰਘ ਰਾਜਾ ਬਲੜਵਾਲ ਜ਼ਿਲ੍ਹਾ ਪ੍ਰਧਾਨ ਯੂਥ ਅਕਾਲੀ ਦਲ ਗੁਰਦਾਸਪੁਰ ਸਭ ਤੋਂ ਪਹਿਲਾਂ ਮੈਂ ਆਪ ਸਾਰੇ মিডিਆ ਦਾ तहे ਦਿਲ ਤੋਂ ਧੰਨਵਾਦ ਕਰਨਾ ਚਾਹੁੰਦਾ ਜੋ ਦਾਸ ਦੇ ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਇੱਥੇ ਪਹੁੰਚੇ ਹੋ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੁੱਖ ਏਜੰਡਾ ਜੋ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀਆਂ ਜੋ ਵੋਟਾਂ ਬਣ ਰਹੀਆਂ ਹਨ ਜੋ ਲਿਸਟ ਜਾਰੀ ਹੋਈ ਹੈ ਉਸ ਦੇ ਵਿੱਚ ਸਰਕਾਰ ਦੀ ਜੋ ਮੰਨ ਮੰਚਾ ਉਹ ਸਾਹਮਣੇ ਆਇਆ ਹੈ ਵੀ ਇਹ 1925 ਐਕਟ ਦੇ ਅਧੀਨ ਸਰਕਾਰ ਦੇ ਜੋ ਪਰਫਾਰਮਾਂਸ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਉਸ ਦੇ ਤਹਿਤ ਜੋ ਸ਼ਰਤਾਂ ਹਨ ਪਹਿਲੀ ਸ਼ਰਤ ਹੈ ਮੈਂ ਕੇਸਾਟਾਰੀ ਸੇਖਾ ਮੈਂ ਕੋਈ ਦਾੜੀ ਦਾ ਕੇਸ ਨਹੀਂ ਕੱਟਦਾ ਜਾਂ ਕੱਟਦੀ ਮੈਂ ਕਿਸੇ ਵੀ ਰੂਬਰ ਧਮੜਪਾੜ ਨਹੀਂ ਕਰਦਾ ਜਾਂ ਸ਼ਰਾਬ ਵੀ ਨਹੀਂ ਪੀਣਾ ਮੈਂ ਪਤਿਤ ਨਹੀਂ ਹਾਂ ਪਰੰਤੂ ਜੋ ਲਿਸ਼ਤਾ ਜਾਰੀ ਹੋਇਆ ਉਹ ਇਸ ਦੇ ਬਿਲਕੁਲ ਹੀ ਉਲਟ ਜਾਰੀ ਹੋਇਆ ਬਹੁਤ ਸਾਰੀਆਂ ਵੋਟਾਂ ਜੋ ਸੇਖਰ ਜੋ ਜਿਨ੍ਹਾਂ ਨੇ ਕੇਸ ਕੱਟੇ ਹਨ ਦਾੜੀ ਕੱਟੀ ਹੈ ਉਹਨਾਂ ਦੀਆਂ ਬਹੁਤ ਸਾਰੀਆਂ ਵੋਟਾਂ ਮਣੀਆਂ ਮੈਂ ਧਾਰਨ ਦੇ ਤੌਰ ਤੇ ਤੁਹਾਨੂੰ ਦਿਖਾ ਵੀ ਸਕਦਾ ਜਿੱਦਾਂ ਆ ਵਿਧਾਨ ਸਭਾ ਦੀ ਜਿਹੜੀ ਸੂਚੀ ਆ ਲੋਥਬਲ ਉੱਤੀ ਹੈ ਵੀ ਗੁਰਪ੍ਰੀਤ ਸਿੰਘ ਸਤਨਾਮ ਸਿੰਘ ਜਾਂ ਹੋਰ ਬਹੁਤ ਸਰੀਆਂ ਉਹਨਾਂ ਦੀਆਂ ਵੋਟਾਂ ਇੱਧਰ ਵਿਧਾਨ ਸਭਾ ਦੀ ਜਿਹੜੀ ਸੂਚੀ ਜਿਹੜੀ ਜਾਰੀ ਹੋਈ ਆ ਉਹਦੇ ਵਿੱਚ ਵੀ ਉਹਨਾਂ ਦੀ ਕੇਸ ਕਟਲੜ ਜਿਹੜੀ ਆ ਉਹ ਲੱਗੀ ਹੋਈ ਆ ਪਰ ਇੱਧਰ ਵੀ ਜੇ ਦੇਖਿਆ ਜਾਵੇ ਇੱਦੋਂ ਉਹਨਾਂ ਦੀਆਂ ਵੋਟਾਂ ਬਣ ਕੇ ਆਈਆਂ ਹਨ ਇਹ ਕਿਤੇ ਨਾ ਕਿਤੇ ਸਰਕਾਰ ਜਿਹੜੀ ਹੈ ਉਹਨਾਂ ਦੀ ਮਨਸ਼ਾ ਹੈ ਵੀ ਗਲਤ ਵੋਟਾਂ ਪਵਾ ਕੇ ਜਿਹੜੀ ਸਰਕਾਰ ਬਦਲਾਅ ਦੇ ਨਾਂ ਤੇ ਆਈ ਸੀ ਜਿਹੜੀ ਹੱਕ ਸੱਚ ਦੀ ਗੱਲ ਕਰਨ ਆਈ ਸੀ ਅੱਜ ਉਹ ਪਟਵਾਰੀਆਂ ਤੇ ਦਾ ਵੀ ਐਲਓ ਤੇ ਦਬਾਅ ਪਾ ਕੇ ਪੂਰੀ ਦੀ ਪੂਰੀ ਜੋ ਵੋਟਰ ਸੂਚੀ ਆ ਉਸ ਨੂੰ ਪੂਰਾ ਚੱਕੇ ਬਣਾਇਆ ਗਿਆ ਬਹੁਤ ਸਾਰਾ ਜਿਹੜੀ ਧੱਕੇਸ਼ਾਹੀ ਹੈ ਜੋ ਉਹ ਕੀਤੀ ਗਈ ਹੈ ਜਿਹਦਾ ਆ ਪ੍ਰਿੰਦਰ ਸਿੰਘ ਨਾ ਦੀ ਵੋਟ ਜਿਹੜੀ ਬਹੁਤ ਸਾਰੀਆਂ ਵੋਟਾਂ ਦਾ ਤੁਹਾਨੂੰ ਪ੍ਰੈਸ ਨੂੰ ਬਾਤੂ ਸਾਰਾ ਜਿਹੜਾ ਉਹ ਜਿਹੜੇ ਸਬੂਤ ਦੇ ਵੀ ਸਕਦਾ ਵਾ ਇੱਥੇ ਮੈਂ ਗੱਲ ਕਲੀਅਰ ਕਰਨਾ ਚਾਹੁੰਦਾ ਵੀ ਜਿਵੇਂ ਹਰਿਆਣਾ ਕਮੇਟੀ ਦੇ ਅੰਦਰ ਜਾਂ ਦਿੱਲੀ ਕਮੇਟੀ ਦੇ ਅੰਦਰ ਸਰਕਾਰ ਨੇ ਧੱਕੇਸ਼ਾਹੀ ਕਰਕੇ ਦਲਤ ਅੰਸਰਾਂ ਨੂੰ ਬਾੜ ਕੇ ਦਲਤ ਵੋਟਾਂ ਪਵਾ ਕੇ ਕਬਜ਼ਾ ਕੀਤਾ ਹੈ ਇਦਾਂ ਹੀ ਓਲਕੇ ਹੁਣ ਪੰਜਾਬ ਦੇ ਵਿੱਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਮਹੰਤਾ ਦਾ ਕਬਜ਼ਾ ਕਰਾਉਣਾ ਚਾਹੁੰਦੀ ਹੈ ਇੱਥੇ ਮੈਂ ਇੱਕ ਹੋਰ ਵੀ ਦੱਸ ਦੇਣਾ ਚਾਹੁੰਦਾ ਦੀ ਬਹੁਤ ਸਾਰੀਆਂ ਵੋਟਾਂ ਜੋ ਮੁਸੀਬਾ ਇਚਾਰੇ ਨਾਲ ਸੰਬੰਧਤ ਹਨ ਠੀਕ ਹੈ ਉਹ ਆਪਣੇ ਆਪਣੇ ਧਰਮ ਦੇ ਵਿਚਾਨ ਉਹਨਾਂ ਨੂੰ ਮੁਬਾਰਕ ਪਰ ਉਹਨਾਂ ਦੀਆਂ ਵੋਟਾਂ ਬੜੀਆਂ ਹਨ ਇੱਕ ਉਹ ਕਈ ਵੋਟਾਂ ਇਦਾਂ ਦੀਆਂ ਜਿਹੜੀਆਂ ਜਿਨ੍ਹਾਂ ਦਾ ਸਿੱਖਾਂ ਦੇ ਨਾਲ ਕੋਈ ਵਾਅ ਵਾਸਤਾ ਨਹੀਂ ਜਿਨ੍ਹਾਂ ਦੇ ਨਾਮ ਦੇ ਪਿੱਛੇ ਸਿੰਘ ਵੀ ਨਹੀਂ ਲੱਗਦਾ ਕੌਰ ਵੀ ਨਹੀਂ ਲੱਗਦਾ ਉਹਨਾਂ ਦੀਆਂ ਵੀ ਬਹੁਤ ਸਾਰੀਆਂ ਜੜੀਆਂ ਵੋਟਾਂ ਹਨ ਉਹ ਬੜੀਆਂ ਹਨ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਆ ਦੇਖੋ ਕਾਕੀ ਪਰਮਾਨੰਦ ਜਿਨ੍ਹਾਂ ਦੇ ਨਾਮ ਦੇ ਪਿੱਛੇ ਸਿੰਘ ਵੀ ਲੱਗਦਾ ਉਹਨਾਂ ਦੀਆਂ ਵੀ ਵੋਟਾਂ ਬੜੀਆਂ ਸਰਕਾਰ ਕੀ ਕਰਨਾ ਚਾਹੁੰਦੀ ਹੈ ਸਰਕਾਰ ਦੀ ਜਿਹੜੀ ਮਾਨਸਿਕਤਾ ਉਹ ਸੱਚ ਜੜਾ ਉਹ ਸਾਹਮਣੇ ਆ ਚੁੱਕਾ ਹੈ ਮੈਂ ਯੂਥ ਕਾਲੀ ਦਲ ਵੱਲੋਂ ਸ਼ਰਮਨੀ ਕਾਲੀ ਦਲ ਵੱਲੋਂ ਇਹ ਪ੍ਰੈਸ ਦੇ ਜਰੀਏ ਸਰਕਾਰ ਤੱਕ ਇਹ ਮੰਗ ਕਰਦਾ ਵੀ ਜਿਹੜੀ ਇਹ ਲਿਸਟ ਬਣਾਈ ਹੈ ਇਸ ਨੂੰ ਰੱਦ ਕੀਤਾ ਜਾਵੇ ਇਸ ਨੂੰ ਦੁਬਾਰਾ ਤੋਂ ਸਹੀ ਤਰੀਕੇ ਨਾਲ ਬਣਾਇਆ ਜਾਵੇ ਤੇ ਮੈਂ ਇੱਕ ਗੱਲ ਹੋਰ ਦੱਸ ਦੇਣਾ ਚਾਹੁੰਦਾ ਵੀ ਅੱਜ ਦਾ ਕੋਈ ਵੀ ਲਿਸਟ ਚਾਹੇ ਉਹ 25 ਇਲੈਕਸ਼ਨ ਵੀ ਹੋਵੇ ਚਾਹੇ ਉਹ ਵਿਧਾਨ ਸਭਾ ਬਲਾਟ ਸੰਭਤੀ ਐਮਪੀ ਦੀ ਇਲੈਕਸ਼ਨ ਵੀ ਹੋਵੇ ਫੋਟੋਆਂ ਤੋਂ ਬਿਨਾ ਕੋਈ ਵੀ ਜਿਹੜੀ ਆ ਉਹ ਵੋਟਰ ਸੂਚੀ ਨਹੀਂ ਛਪਦੀ ਪਰੰਤੂ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਵੋਟਰ ਸੂਚੀ ਜਾਰੀ ਕੀਤੀ ਨੇ ਤਾਂ ਜਾਰੀ ਕੀਤੀਆਂ ਉਹ ਸਿੱਧਾ ਨਾਮ ਤੇ ਪਿਤਾ ਦਾ ਨਾਮ ਲਿਖਿਆ ਹੈ ਜਦੋਂ ਫਾਰਮ ਦੇ ਨਾਲ ਫੋਟੋ ਲਾ ਕੇ ਭੇਜੀ ਹੈ ਉਹ ਫੋਟੋ ਕਿਉਂ ਨਹੀਂ ਲਾਈ ਗਈ ਇਹ ਤੂੰ ਸਰਕਾਰ ਦਾ ਜਿਹੜਾ ਦਬਾਅ ਉਹ ਸੱਤ ਸਾਹਮਣੇ ਆਉਂਦਾ ਹੈ ਦੂਸਰੀ ਫੋਟੋ ਕਟਿੰਗ ਵਾਲੀਆਂ ਲੱਗੀਆਂ ਹਨ ਕਟਿੰਗ ਵਾਲੀਆਂ ਫੋਟੋਆਂ ਲੱਗਣ ਹੋਣ ਦੇ باوجود ਵੀ ਜਦੋਂ ਪਰਫਾਰਮੈਂਸ ਆਪ ਕਹਿ ਰਿਹਾ ਹੈ ਵੀ ਜਿਹੜਾ ਦਾੜੀ ਦਾ ਕੇਸ ਕੱਟਦਾ ਹੈ ਉਹਦੀ ਵੋਟ ਨਹੀਂ ਬਣ ਸਕਦੀ ਪਰੰਤੂ ਫਿਰ ਵੀ ਬਹੁਤ ਸਾਰੀਆਂ ਲੜੀਆਂ ਵੋਟਾਂ ਉਹ ਬਣਾਈਆਂ ਗਈਆਂ ਹਨ ਸਾਨੂੰ ਕਿਸੇ ਵੀ ਹੱਦ ਤੱਕ ਜਾਣਾ ਪਵੇ ਚਾਹੇ ਜੇ ਵੋਟਾਂ ਨਾ ਕੈਂਸਲ ਕੀਤੀਆਂ ਗਈਆਂ ਜਾਂ ਇਹਨਾਂ ਦੀ ਸੋਧ ਲਾਗ ਕੀਤੀ ਗਈ ਤੇ ਸਾਨੂੰ ਕਾਨੂੰਨ ਮਜਬੂਰਨ ਕਾਨੂੰਨ ਦਾ ਜਿਹੜਾ ਦਰਵਾਜ਼ਾ ਖੜਕਾਉਣਾ ਪਵੇਗਾ ਸੋ ਮੈਂ ਇੱਕ ਇੱਕ ਦੋ ਗੱਲਾਂ ਹੋਰ ਵੀ ਦੱਸ ਦੇਣਾ ਚਾਹੁੰਦਾ ਵੀ ਬਹੁਤ ਸਾਰੇ ਬੀਐਲਓ ਜਾਂ ਪਟਵਾਰੀ ਸਾਹਿਬਾਨ ਉਹ ਸਾਡੇ ਜਿਹੜੇ ਵਰਕਰ ਹਨ ਉਹਨਾਂ ਨੂੰ ਰਿਸ਼ਤਾ ਹੀ ਨਹੀਂ ਪਹੁੰਚਾ ਰਹੇ ਉਹ ਜਦੋਂ ਰਿਸ਼ਤਾ ਲੈਣ ਜਾਂਦੇ ਹਨ ਤਾਂ ਉਹਨਾਂ ਨੂੰ ਕਹਿ ਦਿੰਦੇ ਆ ਕਿ 23 ਤਰੀਕ ਤੋਂ ਬਾਅਦ 24 ਤਰੀਕ ਤੋਂ ਬਾਅਦ ਦਿੱਤੀਆਂ ਜਾਣਗੀਆਂ ਕਿਉਂਕਿ 23 ਤਰੀਕ ਲਾਸਟ ਹੈ ਦਾਅਵੇ ਤਿਆਰ ਕਰਨ ਦੀ ਇਹ ਸਰਾਸਾਰ ਜਿਹੜਾ ਸਰਕਾਰ ਦਾ ਇਹ ਟੱਕਾ ਕੀਤਾ ਜਾ ਰਿਹਾ ਹੈ ਸਰਕਾਰ ਦੇ ਪ੍ਰੈਸ਼ਰ ਦੀ ਸਭ ਕੁਝ ਕੀਤਾ ਜਾ ਰਿਹਾ ਹੁਣ ਮੇਰੇ ਸਾਥੀ ਭੁਲਿੰਦਰ ਸਿੰਘ ਜੀ ਨੇ ਇਹ ਪੰਥਕ ਸੇਵਕ ਜਥਾ ਜਿਥੇ ਮਾਜਾ ਤੋਂ ਇਹ ਵੀ ਆਪਣੇ ਵਿਚਾਰ ਰੱਖਣਾ ਚਾਹੁੰਦੇ ਹਨ ਵਾਹਿਗੁਰੂ ਜੀ ਹਾਂਜੀ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭੁਲਿੰਦਰ ਸਿੰਘ ਪੰਨੂ ਪੰਥਕ ਸੇਵਕ ਜਥਾ ਮਾਜਾ ਅਸੀਂ ਜਥੇਬੰਦੀ ਵੱਲੋਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਘਮਾਨ ਵਿਖੇ ਦਾ ਰਾਜੂ ਬੀ ਸਿੰਘ ਦੀ ਕਮਾਂਡ ਜੋ ਹਲਕਾ ਇੰਚਾਰਜ ਨੇ ਉਹਨਾਂ ਦੇ ਦਫ਼ਤਰ ਵਿੱਚ ਆ ਅੱਜ ਅਸੀਂ ਆਏ ਸੀ ਅਸੀਂ ਲਿਸਟ ਲੈ ਕੇ ਆਏ ਆ ਜਿਹੜੀ ਸ਼੍ਰੋਮਣੀ ਕਬੂਦਵਾਰ ਪ੍ਰਬੰਧਕ ਕਮੇਟੀ ਦਾ ਬੋਲ ਜਿਹੜਾ ਵੋਟਰ ਸੂਚੀ ਜਾਰੀ ਕੀਤੀ ਗਈ ਹੈ ਸਾਲ 2024 ਦੀ ਇਹ ਵੋਟਰ ਸੂਚੀ ਜਿਹੜੀ ਆ ਅਸੀਂ ਇੱਤੇ ਬਿਲਕੁਲ ਇਤਰਾਜ਼ ਕਰਦੇ ਆ ਇਹ ਇਤਰਾਜ਼ ਇਸ ਤਰ੍ਹਾਂ ਕਰਦੇ ਆ ਕਿ ਜਿਹੜਾ ਪਰਫਾਰਮਾ ਭਾਈ ਸਾਹਿਬ ਉਹਨਾਂ ਨੇ ਪਹਿਲਾਂ ਵੀ ਯੂਨਕਾਲੀ ਦਰ ਦੇ ਪ੍ਰਧਾਨ ਭਾਇ ਰਾਜਾ ਬੱਧਰਵਾਲ ਜੀ ਨੇ ਦਿਖਾਈ ਦਿੱਤੀ ਤੁਹਾਨੂੰ ਕਿ ਜੋ ਧਾਰਾ ਜੋ ਸੰਵਿਧਾਨ ਦਾ ਐਕਟ ਬਣਿਆ ਧਾਰਾ 25 ਜੋ ਗੁਰਦੁਆਰਾ ਐਕਟ ਬਣਿਆ ਉਹਦੇ ਵਿੱਚ ਜੋ ਪਰਫਾਰਮਾ ਬਣਿਆ ਸੀਗਾ ਉਹਦੇ ਵਿੱਚ ਪੰਜ ਸ਼ਰਤਾਂਆਂ ਆ ਕਿ ਕੋਈ ਵੀ ਜਿੰਨੇ ਵੀ ਵੋਟ ਪਾਣੀ ਆ ਉਹ ਅਧਿਕਾਰੀ ਉਹੀ ਹੋ ਸਕਦਾ ਜੋ ਇਸ ਪੰਜ ਸ਼ਰਤਾਂ ਦੇ ਨਿਯਮ ਦੇ ਅਨੁਸਾਰ ਜਿਹੜੀ ਆ ਉਹ ਵੋਟ ਪਾਣੀ ਹੋਵੇ। ਤੋਂ ਜਿਹੜੀ ਵੋਟਰ ਸੂਚੀ ਬਣਾਈ ਗਈ ਆ ਉਹ ਇਸ ਪਰਫਾਰਮੇ ਦੇ ਬਿਲਕੁਲ ਹੀ ਉਲਟ ਬਣਾਈ ਗਈ ਆ। ਇਹਦੇ ਵਿੱਚ ਸਾਰੀਆਂ ਵੋਟਾਂ ਸਰਕਾਰ ਨੇ ਜ਼ਬਰਦਸਤੀ ਜੋ ਆਦੇਸ਼ ਜਾਰੀ ਕੀਤੇ ਆ ਕਿ ਵੋਟਰ ਸੂਚੀ ਵਿਧਾਨ ਸਭਾ ਜਾਂ ਲੋਕ ਸਭਾ ਦੀ ਲਿਸਟ ਰੱਤੀ ਜਾਵੇ। ਔਰ ਉਹਦੇ ਤੋਂ ਸਾਰੀਆਂ ਇਹ ਸਾਰੀਆਂ ਵੋਟਾਂ ਜਿਹੜੀਆਂ ਛਾਪ ਦਿੱਤੀਆਂ ਗਈਆਂ। ਹੁਣ ਸਿੱਖਾਂ ਦੀ ਸਰਮੌਰ ਸੰਸਥਾ ਹੋਵੇ ਅਕਾਲ ਤਖਤ ਸਾਹਿਬ ਉਹ ਇੱਕ ਯੂਨੀਕ ਸਾਡੀ ਮਿੰਨੀ ਪਾਰਲੀਮੈਂਟ ਆ ਅਸੀਂ ਸਿੱਖ ਜਥੇਬੰਦੀ ਪੰਥ ਸੇਵਕ ਜਥਾ ਮਾਝਾ ਸਾਡੇ ਜਥੇਦਾਰ ਭਾਈ ਸੁਨਾਮ ਸਿੰਘ ਜੀ ਮੇਰੇ ਸਾਥੀ ਭਾਈ ਬੁਆ ਸਿੰਘ ਜੀ ਵੀ ਇੱਥੇ ਬੈਠੇ ਆ ਅਸੀਂ ਇਹ ਇਤਰਾਜ਼ ਇੱਥੇ ਜਤਾਉਣ ਆਏ ਆ ਕਿ ਕਿਸੇ ਦਾ ਕਿਸੇ ਵੀ ਪੋਲੀਟੀਕਲ ਪਾਰਟੀ ਜਿਹੜੀ ਆ ਕਿਸੇ ਵੀ ਜਥੇਬੰਦੀ ਦਾ ਅਧਿਕਾਰ ਹੈਗਾ ਕਿ ਉਹ ਵੋਟਾਂ ਦੇ ਵਿੱਚ ਹਿੱਸਾ ਲੈ ਸਕਦੀਆਂ ਪਰ ਜਿਹੜੀਆਂ ਵੋਟਾਂ ਬਣੀਆਂ ਵਾਂ ਉਹ ਬੈਲ ਲੋਕਲ ਵੀ ਗੁਰਦੁਆਰਾ ਦੀ ਮਾਨ ਮਰਿਆਦਾ ਤੇ ਬਿਲਕੁਲ ਉਲਟ ਮੂਡ ਬਣੀ ਹੈ। ਅਸੀਂ ਇਹਦਾ ਪੂਰ ਜ਼ੋਰ ਤੇ ਵਿਰੋਧ ਕਰਦੇ ਆਂ ਤੇ ਇਲਾਕੇ ਦੀਆਂ ਸੰਗਤਾਂ ਨੂੰ ਵੀ ਇਹ ਅਪੀਲ ਕਰਦੇ ਆਂ ਕਿ ਉਹ ਇਸ ਪ੍ਰਤੀ ਜਾਗਰੂਕ ਹੋਣ ਜਿੰਨੀਆਂ ਵੀ ਵੋਟਾਂ ਬਣੀਆਂ ਇਹ ਬਿਲਕੁਲ ਗਲਤ ਬਣੀਆਂ ਹੋਈਆਂ ਆਂ ਵੋਟਾਂ ਅਸੀਂ ਗੁਰਦੁਆਰਾ ਐਕਟ ਜਿਹੜਾ ਸੈਂਟਰ ਗਵਰਨਮੈਂਟ ਨੇ ਜਿਹੜਾ ਪਰਫਾਰਮਾ ਜਾਰੀ ਕੀਤਾ ਸੀ ਉਹਦੇ ਅਧੀਨ ਕੋਈ ਵੀ ਵੋਟ ਜਿਹੜੀ ਹੈ ਉਹ ਸਹੀ ਨਹੀਂ ਬਣ। ਦੂਜੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਅਕਾਲ ਤਖਤ ਸਾਡੀ ਸਰਮੋਰ ਸੰਸਥਾ ਆ ਜੇ ਇਸ ਤਰ੍ਹਾਂ ਦੀ ਬੁਰਸ਼ਾਗਰਦੀ ਦੀਆਂ ਵੋਟਾਂ ਦੇ ਨਾਲ ਹੀ ਇਲੈਕਸ਼ਨ ਹੋਵੇਗੀ ਜੇ ਜਿਸ ਤਰ੍ਹਾਂ ਦੇ ਮਨ ਤੋਂ ਉੱਥੇ ਕਾਬਜ ਹੋਣਗੇ ਉਹਨਾਂ ਦਾ ਰਿਜ਼ਲਟ ਤੁਸੀਂ ਆਪ ਹੀ ਵੇਖ ਸਕਦੇ ਹੋ ਮੈਂ ਪੂਰੇ ਇਲਾਕੇ ਦੀ ਸੰਗਤ ਨੂੰ ਇਹ ਅਪੀਲ ਕਰਦਾ ਕਿ ਸੁੱਤੇ ਨਾ ਰਹੋ ਬਿਲਕੁਲ ਜਾਗੋ ਆਪਣੀਆਂ ਇਹ ਵੋਟ ਲਿਸਟਾਂ ਹਾਸਲ ਕਰੋ ਔਰ ਇਹਦੇ ਤੇ ਇਤਰਾਜ਼ ਜਾਰੀ ਕਰੋ ਔਰ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ ਕਿ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਇਸ ਦਾ ਪੂਰ ਜ਼ੋਰ ਵਿਰੋਧ ਕੀਤਾ ਜਾਵੇ ਕਿਉਂਕਿ ਇਹ ਸਾਡੀ ਸਰਮੌਰ ਸੰਸਥਾ ਜੋ ਅਕਾਲ ਤਖਤ ਸਾਹਿਬ ਹੈ ਉਹਨਾਂ ਦੀਆਂ ਵੋਟਾਂ ਦਾ ਇਹ ਮਸਲਾ ਆ ਸਾਡੇ ਸਿੱਖ ਜਥੇਬੰਦੀਆਂ ਨੂੰ ਵੀ ਅੱਗੇ ਆਉਣਾ ਚਾਹੀਦਾ ਔਰ ਇਸ ਦਾ ਪੂਰ ਜ਼ੋਰ ਵਿਰੋਧ ਕਰਨਾ ਚਾਹੀਦਾ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਆਪ ਸਭ ਨੂੰ ਅਪੀਲ ਕਰਦਾ ਕਿ ਇਸ ਵਕਤ ਧਿਆਨ ਦਿੱਤਾ ਜਾਵੇ ਇਨੀਆਂ ਕੋ ਬੇਨਤੀਆਂ ਕਰਦਾ ਹੋਇਆ ਮੈਂ ਖਿਮਾਂ ਦਾ ਜੱਜ ਕਾਂ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ